ਹੋਰ ਸੁਣਾ ਫਿਰ, ਕਿਵੇਂ ਆ?
ਛੋਟੇ ਸਾਹਿਬਜ਼ਾਦੇ ਦੇ ਮਨ ਨੂੰ ਭਾਵੇ ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ।
ਹਾਂ, ਚੱਲੀਏ।
ਹੱਥ ਪਾਉਂਦਾ ਇਹ ਤਾਂ।
ਹਾਂਜੀ ਦੋਸਤੋ, ਸਵਾਗਤ ਕਰਦੇ ਆਪਾਂ ਤੁਹਾਡਾ ਆਪਣੇ ਇੱਕ ਹੋਰ ਨਵੇਂ ਬਲੌਗ ਵਿੱਚ। ਅੱਜ ਆਪਾਂ ਤੁਹਾਨੂੰ ਇਸ ਬਲੌਗ ਵਿੱਚ ਦਿਖਾ ਰਹੇ ਹਾਂ ਪਿੰਡ ਕਿਸ਼ਨਗੜ੍ਹ ਦਾ ਨਗਰ ਕੀਰਤਨ, ਜੋ ਕਿ ਨਗਰ 'ਚ ਇੱਕ ਕੀਰਤਨ ਕੀਤਾ ਜਾਂਦਾ ਲਗਭਗ ਸਾਰੇ ਪਿੰਡਾਂ 'ਚ, ਵੱਖ-ਵੱਖ ਪਿੰਡਾਂ 'ਚ। ਤਾਂ ਅੱਜ ਆਪਾਂ ਆਪਣੇ ਪਿੰਡ ਦਾ ਤੁਹਾਨੂੰ ਨਗਰ ਕੀਰਤਨ ਦਿਖਾ ਰਹੇ ਹਾਂ। ਅੱਜ ਹੈਗੀ ਹੈ 7 ਜਨਵਰੀ 2025 ਦਾ ਤੁਹਾਨੂੰ ਨਗਰ ਕੀਰਤਨ ਦਿਖਾ ਰਹੇ ਹਾਂ। ਚਲੋ ਆਪਾਂ ਬਲੌਗ ਨੂੰ ਕਰਦੇ ਹਾਂ ਹੁਣ ਸ਼ੁਰੂ। ਬਲੌਗ ਨੂੰ ਐਂਡ ਤੱਕ ਜ਼ਰੂਰ ਦੇਖਣਾ ਹੈ। ਅੱਛਾ, ਨਗਰ ਕੀਰਤਨ ਤੋਂ ਇੱਕ ਦਿਨ ਪਹਿਲਾਂ ਆਪਾਂ ਨੇ ਟਰੈਕ ਤਿਆਰ ਕੀਤਾ ਸੀ। ਹੁਣ ਸਵੇਰ ਦੇ 11 ਕੁ ਵੱਜ ਚੁੱਕੇ ਨੇ। ਚਲੋ ਆਪਾਂ
ਜੀਉ ਪਿੰਡ ਸਭ ਗੋਬਿੰਦ ਨੂੰ ਗੁਰ ਸਿਮਰੋ ਸ੍ਰੀ ਹਰਿ ਰਾਏ, ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਡਿਠਿਆਂ ਸਭ ਦੁੱਖ ਜਾਏ। ਤੇਗ ਬਹਾਦਰ।
ਹੁਣ ਆਪਾਂ ਗੁਰੂ ਘਰ ਤੋਂ ਚੱਲ ਪਏ ਹਾਂ। ਟਾਈਮ ਹੋ ਗਿਆ 11:45 ਦਾ। ਸਭ ਤੋਂ ਪਹਿਲਾਂ ਆਪਾਂ ਚਹਿਲ ਪੱਤੀ 'ਚ ਜਾ ਰਹੇ ਹਾਂ। ਇਹ ਆਪਣੇ ਪਿੰਡ ਦੀ ਸਭ ਤੋਂ ਵੱਡੀ ਪੱਤੀ ਹੈ ਚਹਿਲ। ਜਿਵੇਂ ਕਿ ਹਰੇਕ ਵੱਖ-ਵੱਖ ਪਿੰਡਾਂ ਵਿੱਚ ਡਿਵੀਜ਼ਨ ਕੀਤਾ ਹੁੰਦਾ ਪੱਤੀਆਂ ਦਾ, ਇਸ ਤਰ੍ਹਾਂ ਆਪਣੇ ਪਿੰਡ 'ਚ ਵੀ ਡਿਵੀਜ਼ਨ ਕੀਤਾ ਹੋਇਆ, ਜਿਵੇਂ ਕਿ ਸੇਖੋਂ, ਢਿੱਲੋਂ, ਧਾਲੀਵਾਲ, ਏਰੀਆ ਵਾਈਜ਼।
ਹਾਂ, ਉਹ ਗੰਢ ਪੈ ਗਈ ਉੱਥੇ ਬਈ, ਇਹਨੂੰ ਐ ਲਿਆ ਨੇੜੇ ਤੇ ਗੰਢ ਪੈ ਗਈ ਉਹਨੂੰ।
ਛੋਟੇ ਸਾਹਿਬਜ਼ਾਦੇ ਦੇ ਮਨ ਨੂੰ ਭਾਵੇ ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ।
ਸੈਕਿੰਡ ਸਟਾਪ ਤੇ ਇੱਥੇ ਵੀ ਲੰਗਰ ਲੱਗਿਆ ਹੋਇਆ ਆਪਣੇ ਪਿੰਡ। ਆ ਗਿਆ ਆਪਣੇ ਪਿੰਡ ਦੀ ਸੇਖੋਂ ਪੱਤੀ ਵਿੱਚ। ਇਹ ਆਪਣੇ ਪਿੰਡ ਦੀ ਮੋਸਟ ਡਿਵੈਲਪਡ ਇਕਨੋਮਿਕਲੀ, ਪੈਸਾ ਬਹੁਤ ਹੈ ਇਸ ਪੱਤੀ ਵਿੱਚ।
ਹੁਣ ਆਪਾਂ ਸੇਖੋਂ ਪੱਤੀ 'ਚ ਗੱਤਕਾ ਦੇਖ ਰਹੇ ਹਾਂ। ਇਹ ਆਪਣੇ ਪਿੰਡ ਦੀ ਸਭ ਤੋਂ ਮੋਸਟ ਡਿਵੈਲਪਡ, ਜਿਵੇਂ ਕਿ ਵੱਖ-ਵੱਖ ਪਿੰਡਾਂ 'ਚ ਡਿਵੀਜ਼ਨ ਹੁੰਦਾ ਪੱਤੀਆਂ ਦਾ, ਜਿਵੇਂ ਕਿ ਸੇਖੋਂ, ਢਿੱਲੋਂ, ਧਾਲੀਵਾਲ, ਇਸ ਤਰ੍ਹਾਂ ਆਪਣੇ ਪਿੰਡ 'ਚ ਡਿਵੀਜ਼ਨ ਕੀਤਾ ਹੋਇਆ ਪੱਤੀਆਂ ਦਾ।
ਪਿੱਤਰ ਸਿੰਘ, ਦੇਖੋ 60 ਸਾਲਾਂ ਉਹ ਵੀ ਸੀ 60 ਸਾਲਾਂ ਦਾ ਨਿਰਗੁਣ ਗੁਰੂ ਲਾਲ ਦੀਆਂ ਫੌਜਾਂ ਉਹ ਆਈ 7 ਸਾਲਾਂ ਦਾ ਨਿਰਗੁਣ ਸਿੰਘ। ਗਲੀ ਦਾ ਪੰਨੀ ਦਾ ਨਹੀਂ, ਸਿਰਫ ਦੋ ਮਿੰਟ ਗੇਮ ਦਿਖਾਉਂਦੀ। ਉਹਨਾਂ ਦਾ ਗਾਜਰਾਂ ਮੁੱਕਣੀਆਂ ਬੰਦ ਕਰੋ, ਫੁਕਾਰਾ ਛੱਡਤਾ ਤੇ ਦੇਖੋ ਮੈਂ ਹੁਣ ਗੱਲ ਸੁਣੀ ਜਾਣ ਲੱਗ ਜਾ।
ਹੈਲੋ, ਤੇਰੀ ਚੁੰਕਾ ਵੱਜ ਜੂ।
ਜੇ ਨਾ ਆਪਣੇ ਪੁੱਤ ਦੇ ਸੁਰਮਾ ਪਾਉਣ ਲੱਗ ਜੀ ਨਾ, ਰੂਟੀਨ ਚ ਵੇਖਦੇ ਆ ਜਿਵੇਂ ਤੜਕੇ ਤਿਆਰ ਕਰਕੇ ਤੋਰਦੇ ਆ, ਤੇਰੀ ਅੱਖ ਚ ਉਂਗਲ ਵੱਜ ਜੂ। ਇਹ ਜਿਹੜੀ ਲੜਕੀ ਦੇਖ ਰਹੇ ਹੋ ਤੁਸੀਂ, ਬੀਬੀ ਤਨਵੀਰ ਕੌਰ ਹੈ। ਇਹਨੇ ਚਾਰ ਚੁਫੇਰੇ ਹੋਣਾ, ਇੱਧਰ ਵੀ ਇੱਧਰ ਵੀ, ਮੂਹਰੇ ਨਾ ਹੋਵੇ ਕੋਈ ਵੀ। ਇਹ ਗੇਮ ਦੇਖਣ ਵਾਲੀ ਹੈ ਲੜਕੀ ਦੀ। ਇਹਨੇ ਆਪਣੇ ਹੱਥਾਂ ਦੇ ਵਿੱਚ
You're looking at a shooting star.
ਆ ਕੀ ਕਰਦਾ?
ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ।
8 ਮਿੰਟ ਦੀ ਬਣ ਜੂਗੀ।
ਉਹ ਕੀ ਕਰਦਾ ਓਏ ਤਾਂ।
ਮੈਂ ਤਾਂ
ਐ ਕਰ ਫਿਰ, ਅੱਗੇ ਟੱਪ, ਅੱਗੇ ਟੱਪ।
ਹੋਰ ਸੁਣਾ ਫਿਰ, ਕਿਵੇਂ ਆ? ਠੀਕ ਆ। ਹੁਣੇ ਰਲਿਆ ਹੈ? ਅੱਛਾ, ਉਹ ਗੁਰਦੁਆਰੇ ਵੀ ਗਿਆ? ਗੁਰਦੁਆਰੇ ਛੱਡ ਕੇ ਨਾ। ਅੱਛਾ। ਪੀਤਾ ਸੀ ਪਾਣੀ ਤੂੰ ਦੁਬਾਰਾ ਫੇਰ ਪੀਣ ਲੱਗ ਗਿਆ। ਪੀਤਾ ਇਹਨੇ, ਉਹ ਪੀ ਕੇ ਆਇਆ, ਆਪਾਂ ਪੀਤਾ ਨਹੀਂ। ਹਾਂ ਦੱਸ, ਹੈ ਕੀ ਨਹੀਂ ਰੱਖੀ? ਸਾਹਮਣੇ ਆ ਗਿਆ ਆਪਣੇ ਪਿੰਡ ਦਾ ਐਂਟਰੀ ਗੇਟ ਆ। ਜਦੋਂ ਐਂਟਰ ਹੁੰਦੇ ਆ ਪਿੰਡ ਵਿੱਚ, ਇੱਥੇ ਮੂਵਮੈਂਟ ਸੀ ਜਦੋਂ ਅੰਗਰੇਜ਼ਾਂ ਨੂੰ ਭਜਾਇਆ ਸੀ ਇਸ ਪਿੰਡ ਨੇ, ਸਭ ਤੋਂ ਅੱਗੇ ਆਪਣਾ ਪਿੰਡ ਲੱਗਿਆ ਸੀ। ਬਾਕੀ ਆਸ-ਪਾਸ ਦੇ ਪਿੰਡ ਵੀ ਜੁੜ ਗਏ ਸੀ। ਇਸ ਪਿੰਡ ਵਿੱਚ ਬਹੁਤ ਪੁਰਾਣੀ ਕੋਠੀ ਵੀ ਹੈ ਜੋ ਅੱਜ ਵੀ ਮੌਜੂਦ ਹੈ। ਹਾਂ, ਚੱਲੀਏ ਓਏ, ਓਏ। ਐਕਸ਼ਨ ਆਇਆ ਜੀ। ਆਪਾਂ ਪਹੁੰਚ ਗਏ ਚਹਿਲ ਪੱਤੀ 'ਚ। ਚਹਿਲ ਪੱਤੀ 'ਚ ਖੀਰ ਦਾ ਲੰਗਰ ਲਾਉਂਦੇ ਨੇ ਸਾਰੇ ਪਿੰਡ 'ਚ। ਉਹ ਕੰਧ ਨਾ ਡੇਗਦੀਂ, ਕੰਧ ਨਾ ਡੇਗਦੀਂ।
ਪਾਤਸ਼ਾਹ ਜੀ ਚੜ੍ਹਦੀ ਕਲਾ ਬਖਸ਼ਣਾ। ਆਓ ਜੈਕਾਰੇ ਨਾਲ ਆਪਾਂ ਇੱਥੋਂ ਰਵਾਨਗੀ। ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ। ਦਸਵੇਂ ਪਿਤਾ ਦੀਆਂ ਖੁਸ਼ੀਆਂ ਜੇ ਲੈਣੀਆਂ।
ਹਾਂਜੀ ਦੋਸਤੋ, ਬਹੁਤ ਵਧੀਆ ਰਿਹਾ ਅੱਜ ਦਾ ਨਗਰ ਕੀਰਤਨ। ਤਾਂ ਪਹੁੰਚ ਗਏ ਹਾਂ ਗੁਰੂ ਘਰ ਦੁਆਰਾ, 5:20 ਹੋ ਗਏ ਨੇ ਸ਼ਾਮ ਦੇ। ਤਾਂ ਆਪਣੇ ਪਿੰਡ ਦੀ ਗੱਲ ਕਰਾਂ, ਪੰਜ ਪੱਤੀਆਂ ਨੇ ਆਪਣੇ ਪਿੰਡ 'ਚ, ਢਿੱਲੋਂ, ਧਾਲੀਵਾਲ, ਸੇਖੋਂ, ਇਸ ਤਰ੍ਹਾਂ ਅੱਠ ਲੰਗਰ ਲੱਗੇ ਹੋਏ ਸੀ ਆਪਣੇ ਪਿੰਡ 'ਚ। ਤਾਂ ਅਲੱਗ-ਅਲੱਗ, ਜਿਵੇਂ ਕਿ ਚਹਿਲ 'ਚ ਦੋ ਲਾ ਰੱਖੇ ਸੀ ਲੰਗਰ।
ਆਹ ਕੀ ਰੱਖਿਆ ਹੋਊ?
ਦੋਸਤੋ, ਉਮੀਦ ਕਰਦੇ ਹਾਂ ਆਪਾਂ ਤੁਹਾਨੂੰ ਆਪਣਾ ਇਹ ਬਲੌਗ ਵਧੀਆ ਲੱਗਿਆ ਹੋਣਾ। ਅਗਰ ਵਧੀਆ ਲੱਗਿਆ ਤਾਂ ਲਾਈਕ, ਸਬਸਕ੍ਰਾਈਬ, ਸ਼ੇਅਰ ਜ਼ਰੂਰ ਕਰਕੇ ਜਾਣਾ, ਆਪਣੇ ਆਪਣੇ ਦੋਸਤਾਂ ਨਾਲ ਸ਼ੇਅਰ ਜ਼ਰੂਰ ਕਰਨਾ ਆਪਣਾ ਇਹ ਬਲੌਗ। ਜਿਹੜਾ ਵੀ ਤੁਸੀਂ ਇੰਸਟਾਗ੍ਰਾਮ, ਫੇਸਬੁੱਕ ਵਰਤਦੇ ਹੋ, ਸ਼ੇਅਰ ਜ਼ਰੂਰ ਕਰਨਾ ਆਪਣੇ ਆਪਣੇ ਦੋਸਤਾਂ ਨਾਲ ਇਹ ਬਲੌਗ।